ਨਗਰ ਨਿਗਮ ਲੁਧਿਆਣਾ ਵੱਲੋਂ ਇੱਕ ਨਿੱਜੀ ਸੰਗਠਨ ਦੇ ਸਹਿਯੋਗ ਨਾਲ 2 ਤੋਂ 8 ਅਕਤੂਬਰ ਤੱਕ ਦਾਨ ਉਤਸਵ 2024 ਮਨਾਉਣ ਦਾ ਐਲਾਨ ਕੀਤਾ ਗਿਆ ਹੈ। ਨਗਰ ਨਿਗਮ ਦੇ ਸਹਾਇਕ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨੇ ਦੱਸਿਆ ਕਿ ਅਜਿਹੇ ਦਾਨ ਉਤਸਵ ਜਲੰਧਰ, ਅੰਮ੍ਰਿਤਸਰ, ਮੋਹਾਲੀ, ਚੰਡੀਗੜ੍ਹ, ਰੋਪੜ ਤੇ ਪਟਿਆਲਾ ਤੋਂ ਇਲਾਵਾ ਇਸ ਸਾਲ ਹਰਿਆਣਾ ਦੇ ਪੰਚਕੂਲਾ ਤੇ ਦਿੱਲੀ ਵਿੱਚ ਵੀ ਮਨਾਏ ਜਾ ਰਹੇ ਨੇ। ਇਸ ਦੌਰਾਨ ਆਮ ਲੋਕ ਨੇੜਲੇ ਡਰੋਪਿੰਗ ਸੈਂਟਰਾਂ ਵਿੱਚ ਲੋੜਵੰਦ ਵਿਅਕਤੀਆਂ ਲਈ ਪੁਰਾਣੀਆਂ ਜਾਂ ਨਵੀਆਂ ਚੀਜ਼ਾਂ ਦਾਨ ਕਰ ਸਕਦੇ ਨੇ, ਜਿਨ੍ਹਾਂ ਵਿੱਚ ਕੱਪੜੇ, ਕਿਤਾਬਾਂ, ਜੁੱਤੀਆਂ, ਖਿਡੌਣੇ, ਖੇਡਾਂ ਦਾ ਸਮਾਨ, ਸਟੇਸ਼ਨਰੀ, ਇਲੈਕਟ੍ਰੋਨਿਕਸ, ਬਿਸਤਰੇ ਆਦਿ ਦਾਨ ਕੀਤੇ ਜਾ ਸਕਦੇ ਨੇ। ਇਸ ਦੇ ਲਈ ਲੁਧਿਆਣਾ ਵਿੱਚ 70 ਤੋਂ ਵੱਧ ਡਰੋਪਿੰਗ ਸੈਂਟਰ ਬਣਾਏ ਗਏ ਨੇ, ਜਦਕਿ ਹੋਰਨਾਂ ਸ਼ਹਿਰਾਂ ਵਿੱਚ ਅਜਿਹੇ 50-50 ਕੇਂਦਰ ਬਣਾਏ ਗਏ ਨੇ।
ਅੱਜ ਅਸੀਂ ਤੀਸਰੇ ਦਾਨ ਉਤਸਵ ਲਈ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਲੁਧਿਆਣਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਿਰ ਇੱਕ ਵਾਰ ਇਸ ਸਾਲ ਦੇ ਵਿੱਚ ਇੱਕ ਬੇਨਤੀ ਲੈ ਕੇ ਲੁਧਿਆਣਾ ਵਾਸੀਆਂ ਦੇ ਮੂਹਰੇ ਆਏ ਹਾਂ। ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਦੋ ਦਾਨ ਉਤਸਵ ਨੂੰ ਸਾਨੂੰ ਕਾਮਯਾਬੀ ਬਖਸ਼ੀ ਆ, ਸਾਡੇ ਨਾਲ ਸਹਿਯੋਗ ਕੀਤਾ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵਾਰ ਵੀ ਲੁਧਿਆਣਾ ਸਾਨੂੰ ਬਹੁਤ ਸਹਿਯੋਗ ਦੇਵੇਗਾ ਤੇ ਖੁੱਲ੍ਹ।